ਕਲਯੁਗ ਤਾਰਨ ਆ ਗਏ ਬਰਮਾ ਵਿਸ਼ਨ ਮਹੇਸ਼। ਨਾਨਕ ਸ਼੍ਰੀ ਚੰਦ ਲਕਸ਼ਮੀ ਤਾਰ ਤਰਾ ਪਰਪੇਸ਼, ਤਾਰ ਤਰਾ ਪਰਪੇਸ਼। ਸ਼ੰਕਰ ਹਰੀ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਜੈ ਸ਼੍ਰੀ ਚੰਦ ਸ਼੍ਰੀ ਚੰਦ ਜੈ ਜੈ, ਜੈ ਗੁਰੂ ਨਾਨਕ ਨਾਨਕ ਜੈ ਜੈ। ਬੋਲ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਜੋਗੀ ਸ੍ਰੀ ਚੰਦਰ ਬੈਰਾਗੀ, ਸ਼ਿਵ ਕੋ ਸ਼ਿਵ ਕੀ ਭਗਤੀ ਲਗ ਜਾਗੀ। ਸੁਖਮਣ ਨਾੜੀ ਸਵਾਸ ਚੜਾਉਣਾ, ਕਈ ਰੋਜ ਸਮਾਧੀ ਲਾਉਣਾ। ਦਈ ਤਿਆਗ ਵਿਭੂਤੀ ਸਾਰੀ, ਜਗਤ ਗੁਰੂ ਹੁਏ ਪੌਣਾ ਹਾਰੀ। ਜੋਗੀ ਬਾਹਰ ਸਮਾਧੀ ਲਾਵੈ, ਭਾਵੀ ਭਾਣਾ ਆ ਵਰਤਾਵੈ। ਚੌਪਈ। ਜੰਗਲ ਹਾਥੀ ਸ਼ੇਰ ਬਘਿਆੜ, ਦੇਣ ਖੇਤੀ ਸੂਰ ਉਜਾੜ। ਜੀਵ ਡਰਾਉਣੇ ਮਾਸਾਹਾਰੀ, ਦੁਖੀ ਨਾ ਤੋਂ ਖਿਲਕਿਤ ਸਾਰੀ। ਲక్ష్ਮੀ ਦਾਸ ਪਾਸ ਦੁਖ ਰੋਏ, ਮੁਸ਼ਕਲ ਹੱਲ ਕਰੋ ਤੁਮ ਕੋਏ। ਛਤਰੀ ਤੁਮ ਹੋ ਰਾਮ ਕੀ ਅੰਸ, ਜੰਗਲੀ ਜੀਵ ਕਰੋ ਵਿਧਵੰਸ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਹਮ ਹਿੰਸਾ ਨਾ ਕੀਜੀਏ, ਨਾਨਕ ਬੇਦੀ ਬੰਸ। ਜੀਵ ਹੱਤਿਆ ਨਾ ਕਰੇ, ਰਘੁਕੁਲ ਰਾਮ ਕੀ ਅੰਸ਼। ਦੋਹਰਾ। ਜੇ ਕਰ ਦੇਵਨ ਆਗਿਆ, ਵੱਡੇ ਵੀਰ ਭਗਵਾਨ। ਖੇਲਾਂ ਤਵੀ ਸ਼ਿਕਾਰ ਮੈਂ, ਵਿੱਚ ਬਣੀ ਕੇ ਆਣ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ।
ਰਾਮ ਰਾਜ ਰਘੁਬੰਸ ਚਲਾਏ, ਗਊ ਸ਼ੇਰ ਮਿਲ ਜੁਲ ਰਹਾਏ। ਛਤਰੀ ਜਦੋਂ ਉਠਾਏ ਧਨੁਸ਼, ਅਸਰ ਕੀਏ ਸਭੀ ਵਿਦਵੰਸ। ਧਰਮ ਜਦੋਂ ਖਤਰੇ ਮੇ ਆਵੈ, ਦੁਸ਼ਟ ਮਾਰ ਕੇ ਧਰਮ ਬਚਾਵੈ। ਜੁਗੋ ਜੁਗ ਪਰਮੇਸ਼ਰ ਆਏ, ਸੰਤ ਗ੍ਰੰਥ ਅਨੰਤ ਬਤਾਏ। ਚੌਪਈ। ਪਾਪ ਸਰੋਜ ਵੀਰ ਕੇ ਜਾਵਣ, ਦੁਖ ਸੰਗਤ ਕਾ ਜਾਏ ਬਤਾਵਣ। ਲక్ష్ਮੀ ਦਾਸ ਆਗਿਆ ਪਾਕੇ, ਕਰੇ ਸ਼ਿਕਾਰ ਬਣੀ ਮੇ ਜਾਕੇ। ਲక్ష్ਮੀ ਦਾਸ ਮਨੋ ਨਾ ਚਾਹੇ, ਜੀਵ ਬਰੰਚ ਹਥੀ ਉਪਜਾਏ। ਇਹ ਸਭ ਰਚੀ ਪ੍ਰਭੂ ਕੀ ਮਾਇਆ, ਆਪੇ ਸਾਰਾ ਖੇਲ ਰਚਾਇਆ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਆਗਿਆ ਪਾਏ ਜਤੀ ਜੀ, ਆਗਿਆ ਪਾਏ ਜਤੀ ਕੀ, ਖੇਲਣ ਗਏ ਸ਼ਿਕਾਰ। ਤੀਰ ਚਲਾ ਕਰ ਮਾਰਤੇ, ਜੀਵ ਸ਼ੇਰ ਬਗਿਆਰ। ਦੋਹਰਾ। ਮਾਸਾਹਾਰੀ ਸੰਗ ਮਰੇ, ਘੁੱਗੀਆਂ ਤੇ ਖਰਗੋਸ਼। ਲੋਕੀ ਹਾਥ ਮਿਲੈ ਤੁਰੇ, ਪੰਛੀ ਜੀਵ ਨਿਰਦੋਸ਼। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਲక్ష్ਮੀ ਦਾਸ ਕਰ ਧਨੁਸ਼ ਉਠਾਏ, ਜੰਗਲ ਜਾ ਕਰ ਤੀਰ ਚਲਾਏ। ਬਾਘ ਹਿਰਨ ਸਾਰੰਗ ਖਰਗੋਸ਼, ਮਰੇ ਪਰਿੰਦੇ ਸੁਖ ਨਿਰਦੋਸ਼। ਲక్ష్ਮੀ ਦਾਸ ਕੀਆ ਉਪਕਾਰ, ਚਾੜ ਲਿਆ ਪਾਪਾਂ ਸਿਰ ਭਾਰ। ਵਾਪਸ ਆਏ ਜੋਗੀ ਪਾਸ, ਦੇਖ ਜੀਵ ਜਤੀ ਹੁਏ ਉਦਾਸ। ਚੌਪਈ। ਲక్ష్ਮੀ ਦਾ ਜਬ ਸੀਸ ਚੁਕਾਏ, ਵੇਖ ਸ੍ਰੀ ਚੰਦ ਪਲਕ ਉਠਾਏ। ਪ੍ਰਭੂ ਪਰਿੰਦੇ ਤੁਮ ਮੁਕਾਏ, ਦਰਗਾਹ ਸਭ ਕੋ ਮਿਲੇ ਸਜਾਏ। ਬਿਆਲੀ ਲੱਖ ਜੀਵ ਆਹਾਰ, ਦੀਏ ਤੁਮ ਨਿਰਦੋਸ਼ੇ ਮਾਰ। ਜੀਵ ਤਮਾਮ ਸਖਾ ਹਮਾਰੇ, ਹਮ ਸੁਰੱਖਿਤ ਏਨ ਸਗਾਰੇ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਕਹੇ ਲక్ష్ਮੀ ਵੀਰ ਜੀ, ਗਲਤੀ ਹੋਈ ਮਹਾਨ। ਬਖਸ਼ਣ ਹਾਰੇ ਬਖਸ਼ ਦੇ ਸ੍ਰੀ ਚੰਦਰ ਭਗਵਾਨ। ਦੋਹਰਾ। ਬਿਨ ਭੋਗੇ ਭਾਗੇ ਨਹੀਂ, ਚੇਤ ਅਚੇਤ ਤੇ ਪਾਪ। ਲੇਖਾ ਦੇਣਾ ਪਵੇਗਾ, ਜੋ ਜੋ ਕੀਆ ਆਪ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ।
ਲక్ష్ਮੀ ਦਾਸ ਤੂੰ ਗੁਰੂ ਦੁਲਾਰਾ, ਬੱਜਰ ਪਾਪ ਕੀਆ ਤੁਮ ਭਾਰਾ। ਵੇਦ ਬਤਾਈ ਪਾਪ ਪਰਿਭਾਸ਼ਾ, ਪੂਰਬ ਕਰਮ ਨ ਮਿਟੇ ਲਿਖਿਆਸਾ। ਸ਼ਿਵ ਸ਼ੰਭੂ ਤਰਲੋਕੀ ਈਸ, ਕਾਟ ਦਿਆ ਥਾ ਬ੍ਰਹਮਾ ਸੀਸ। ਸੀਸ ਹਥੇਲੀ ਪਰ ਚਿਪਕਾਏ, ਬ੍ਰਹਮ ਹੱਤਿਆ ਦਾਗ ਲਗਾਏ। ਚੌਪਈ। ਗੌਰੀ ਤੀਰਥ ਠਾਠ ਨਵਾਇਆ, ਬ੍ਰਹਮ ਕਪਾਲ ਨ ਉੱਤਰ ਪਾਇਆ। ਅਰੁਣ ਗਰੁੜ ਨੇ ਦੋਨੋਂ ਵੀਰ, ਰਹੇ ਪਾਸ ਖਗਰਾਜ ਰਘੁਵੀਰ। ਪਿੰਗਲ ਕਰਮ ਨ ਜਾਏ ਮਿਟਾਈ, ਅਰੁਣ ਰਵੀ ਕਾ ਹੈ ਰਥਵਾਹੀ। ਗਰੁੜ ਪ੍ਰਭੂ ਕੇ ਸੰਗ ਰਖਾਏ, ਪਿੰਗਲ ਵੀਰ ਕਨਾਈ ਗਟਾਏ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਕਰਮ ਭੋਗ ਪਏ ਭੋਗਣਾ, ਜੈਸਾ ਬੀਜੇ ਖੇਤ। ਸੁਰ ਨਰ ਦਾਨਵ ਰਿਸ਼ੀ ਮੁਨੀ, ਸਿੰਧ ਹਨੂ ਜਹ ਕੇਤ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਚੌਦਾਂ ਰਤਨ ਸਮੁੰਦਰ ਨਿਕਾਲੇ, ਜੀਵਤ ਮੋਏ ਅੰਮ੍ਰਿਤ ਕਰ ਡਾਲੇ। ਅਗਸਤ ਰਿਸ਼ੀ ਕੋ ਸਿੰਧ ਸਤਾਵੈ, ਖਾਰਾ ਮੀਠਾ ਜਲ ਬਣਾਵੈ। ਪਾਰਿਜਾਤ ਅੰਮ੍ਰਿਤ ਕਾਮ ਧੇਨ, ਖਾਰਾ ਪਣ ਦੂਰ ਕਰੇਨ। ਮੇਰਾ ਸਭ ਤੁਮਕੋ ਸਤ ਕਹਿਣਾ, ਦਰਗਾਹ ਲੇਖਾ ਦੇਣਾ ਪੈਣਾ। ਚੌਪਈ। ਲక్ష్ਮੀਦਾਸ ਜਬੀ ਘਰ ਆਏ, ਗਿਰੀਬਾਨ ਸੇ ਸਿਰ ਦੇ ਪਛਤਾਏ। ਆਖਰ ਮਨ ਮੇ ਕੀਆ ਵਿਚਾਰ, ਲੇਖਾ ਦੇਣੇ ਹੁਏ ਤਿਆਰ। ਬੁੱਧਵੰਤੀ ਕੋ ਹਾਲ ਬਤਾਏ, ਦਰਗਾਹ ਜਾਵਣ ਕੋ ਮਨਵਾਏ। ਤੀਨੇ ਤਾਜੀ ਹੁਏ ਸਵਾਰ, ਕਰੀ ਵੀਰ ਕੋ ਨਮਸਕਾਰ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਲక్ష్ਮੀ ਸੁਤ ਤੇ ਬੁੱਧਵੰਤੀ ਘੋੜੇ ਹੋ ਸਵਾਰ, ਬ੍ਰਹਮ ਲੋਕ ਕੋ ਉੜ ਗਏ ਕਰਕੇ ਜਤੀ ਜੁਹਾਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਵਿਧੀ ਵਿਧਾਤਰੀ ਧਰਮ ਕੁਮਾਰ, ਹੋ ਘੋੜੇ ਤੀਨੋਂ ਅਸਵਾਰ। ਜੋਗੀ ਕੋ ਪ੍ਰਣਾਮ ਬੁਲਾਈ, ਦਰਗਾਹ ਜਾਣ ਲਈ ਆਗਿਆ ਪਾਈ। ਜਤ ਗੁਰੂ ਰਤਾ ਪਛਤਾਏ, ਪਾਣਾ ਗੁਰੂ ਕਾ ਮਨ ਮਨਾਏ। ਸਾਥ ਪਵਨ ਕੇ ਤਾਜੀ ਜਾਵੈ, ਜਤੀ ਅਗੰਮੀ ਬਾਤ ਸੁਣਾਵੈ। ਚੌਪਈ। ਧਰਮ ਚੰਦ ਹੈ ਗੁਰੂ ਇਮਾਨਤ, ਤੁਮ ਸ਼ਿਵ ਜਤੀ ਸਭੀ ਕਿਛ ਜਾਣਤ।
ਲక్ష్ਮੀ ਸੁਤ ਹੈ ਕੁਲ ਕੀ ਬੇਲ, ਕਰਨੇ ਇਸੇ ਅਨੇਕਾਂ ਖੇਲ। ਦੇਰ ਸ੍ਰੀ ਚੰਦ ਮਤ ਲਗਾਈਏ, ਧਰਮ ਚੰਦ ਕੋ ਨੀਚੇ ਲਾਹੀਏ। ਚਾਰ ਯੋਜਨ ਜਤੀ ਬਾਹ ਬਦਾਵੈ, ਬ੍ਰਹਮ ਸੁਤ ਕੋ ਨੀਚੇ ਲਿਆਵੈ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਬੇਦੀ ਬੰਸ ਗੁਰੂ ਅੰਸ਼ ਕੋ ਲਿਆ ਹੇਠ ਉਤਾਰ, ਤੀਨ ਸਾਲ ਕਾ ਬਾਲਕਾ ਦਿਆ ਮੋੜ ਦਾਤਾਰ। ਦੋਹਰਾ। ਬ੍ਰਹਮ ਬ੍ਰਹਮ ਸੇ ਮਿਲ ਗਏ ਬ੍ਰਹਮ ਲੋਕ ਮੇ ਆਣ, ਧਰਮ ਚੰਦ ਕੋ ਪਾਲ ਦੇ ਸ੍ਰੀ ਚੰਦਰ ਭਗਵਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਜਗਤ ਗੁਰੂ ਕਰਾਮਾਤ ਦਿਖਾਏ, ਬ੍ਰਹਮ ਸੁਤ ਕੋ ਪਕੜ ਲਿਆਏ। ਸੰਗਤ ਪ੍ਰਭ ਕਾ ਸ਼ੁਕਰ ਮਨਾਵੈ, ਨੈਣ ਖੁਸ਼ੀ ਸੇ ਭਰ ਭਰ ਜਾਵੈ। ਧੰਨ ਜੋਗੀ ਤੁਮਰੇ ਬਲਿਹਾਰੇ, ਜਗਤ ਨਿਸ਼ਾਨ ਤੁਮ ਪਕੜ ਉਤਾਰੇ। ਬੇਦੀ ਬੰਸ ਕੀ ਅੰਸ ਬਚਾਈ, ਕੋਟਨ ਕੋਟ ਸ੍ਰੀ ਚੰਦਰ ਬਧਾਈ। ਚੌਪਈ। ਜਤੀ ਬਾਲਕ ਕੋ ਪਾਲਣ ਲਾਗੇ, ਬੇਦੀ ਬੰਸ ਕੀ ਕਿਸਮਤ ਜਾਗੇ। ਕੁੱਲੀ ਛੋੜ ਪੁਰੀ ਮੇ ਆਵੈ, ਬਾਲਕ ਭਗਤੀ ਸਾਥ ਖਿਲਾਵੈ। ਧਰਮ ਚੰਦ ਮੌਰੀ ਚੜ ਜਾਏ, ਜਟਾ ਪਕੜ ਕਰ ਖੁਸ਼ੀ ਮਨਾਏ। ਬਾਲਕ ਜਬ ਰੋਵਣ ਲਗ ਜਾਵੈ, ਪੈਰ ਅੰਗੂਠਾ ਜਤੀ ਚੁੰਘਾਵੈ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਕਵਿਤ। ਨਾਨਕ ਸੁਲੱਖਣੀ ਦੇ ਦੋਹਤਰੇ, ਨਾਨਕ ਸੁਲੱਖਣੀ ਦੇ ਦਿਓਹਰੇ ਤੋਂ ਥੋੜੀ ਦੂਰ ਜੰਗਲ ਮੇ ਜਤੀ ਕੁੱਲੀ ਆਪਣੀ ਬਣਾਣ ਜੀ। ਲక్ష్ਮੀ ਤੇ ਬੁੱਧਵੰਤੀ ਬ੍ਰਹਮ ਲੋਕ ਗਏ ਦੋਨੋਂ, ਬਾਲਕ ਧਰਮ ਚੰਦ ਜੋਗੀ ਹੇਠ ਲਾਣ ਜੀ। ਬਾਲਕ ਨਿਦਾਨ ਜਾਣ ਸ਼੍ਰੀ ਭਗਵਾਨ ਆਣ, ਪੁਰੀ ਕਰਤਾਰ ਵਿੱਚ ਡੇਰਾ ਆ ਲਗਾਣ ਜੀ। ਗੁਰੂ ਕੀ ਅਮਾਨਤ ਜੋ ਬਾਲਕ ਸਮਝ ਕਰ, ਜੋਗੀ ਖੁਸ਼ ਪਰਵਰਿਸ਼ਤ ਬਾਲਕੀ ਕਰਾਣ ਜੀ। ਕਵਿਤ। ਬੇਪਰਵਾਹ ਬਾਲਕ ਕਰੇ ਨਾ ਵਿਸਾਹ ਜੋਗੀ, ਆਪਣੀ ਨਜ਼ਰ ਹੇਠ ਬੱਚੇ ਕੋ ਰਖਾਮਦੇ। ਬਾਲਕ ਧਰਮ ਚੰਦ ਤਾਏ ਨਾਲ ਖੁਸ਼ ਰਹਿੰਦੇ, ਫੜ ਬਬਰਾਨਾ ਮੋਢਿਆਂ ਤੇ ਚੜ੍ਹ ਜਾਮਦੇ। ਜਦੋਂ ਕਦੇ ਭੂਖ ਲੱਗੇ ਰੋਵਣ ਰੋਮਦੇ ਧਰਮ ਚੰਦ, ਪੈਰ ਦੇ ਅੰਗੂਠੇ ਰਾਹੀਂ ਅਮੀ ਦੂਧ ਪਿਆਮਦੇ।
ਦੋ ਕੁ ਬਰਸ ਬਾਅਦ ਕਰਤਾਰਪੁਰ ਛੋੜ ਕੇ ਤੇ ਨਾਨਕ ਕੇ ਨਾਨਕੇ ਬਾਰਠ ਸਾਹਿਬ ਆਮਦੇ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਧਰਮ ਚੰਦ ਕੋ ਸਾਥ ਲੈ ਸ੍ਰੀ ਚੰਦਰ ਭਗਵਾਨ, ਸੇਵਕ ਨੰਦੀ ਕਮਲੀਆ ਬਾਰਠ ਗਾਉ ਆ ਜਾਣ। ਦੋਹਰਾ। ਪਿਤਾ ਨਾਨਕ ਕੇ ਨਾਨਕੇ ਬਾਰਠ ਪਾਵਨ ਗ੍ਰਾਮ, ਮਾਮਾ ਕ੍ਰਿਸ਼ਨ ਚੰਦ ਪਿਤਾ ਕਾ ਮਿਲ ਖੁਸ਼ ਹੁਏ ਤਮਾਮ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਹੁਏ ਬਰਸ ਦੋ ਪੁਰੀ ਮੈਂ ਆਏ, ਭਗਤੀ ਮੇ ਨਾ ਮਨ ਲਗਾਏ। ਰਾਵੀ ਨਦੀ ਕਾ ਸ਼ੋਰ ਸਤਾਵੈ, ਧਰਮਚੰਦ ਕਾ ਫਿਕਰ ਡਰਾਵੈ। ਸ੍ਰੀ ਚੰਦਰ ਬੇਉਤ ਬਣਾਏ, ਕਰਤਾਰਪੁਰ ਸੇ ਚਾਲੇ ਪਾਏ। ਗਾਲੜੀ ਟਾਲੀ ਛੋੜ ਸਥਾਨ, ਬਾਰਠ ਗਾਉ ਆ ਡੇਰੇ ਲਾਣ। ਚੌਪਈ। ਕ੍ਰਿਸ਼ਨ ਚੰਦ ਤੇ ਸਭ ਪਰਿਵਾਰ, ਕੀਆ ਜਤੀ ਕਾ ਅਤਿ ਸਤਕਾਰ। ਧਰਮਚੰਦ ਕੋ ਕਰੇ ਲਜਾਵੇ, ਬਾਰ ਸ੍ਰੀ ਚੰਦ ਤੂੰ ਨਾ ਲਾਵੇ। ਜਤੀ ਪਹਿਲੇ ਵੀ ਬਾਰਠ ਆਏ, ਕਮਲਿਆ ਡੇਰਾ ਸਾਫ ਕਰਾਏ। ਕਾਫੀ ਸਮਾਂ ਵਹਾਂ ਠਹਿਰਾਵੇ, ਬਾਰਠ ਗਾਉ ਕੇ ਭਾਗ ਜਗਾਵੇ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਦੂਰ ਦੂਰ ਸੇ ਸੰਗਤਾਂ ਬਾਰਠ ਡੇਰੇ ਆਣ, ਰਿੱਧਾਂ ਸਿੱਧਾਂ ਬਖਸ਼ ਦੇ ਸ੍ਰੀ ਚੰਦਰ ਭਗਵਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਤਾਊ ਸਾਰਾ ਗਾਉ ਸਾਰਾ ਸ਼ਰਧਾ ਸੇ ਆਵੈ, ਤਨ ਮਨ ਤਨ ਸੇ ਸੇਵ ਕਮਾਵੈ। ਧਰਮਸਾਲ ਏਕ ਜਤੀ ਬਣਾਈ, ਸੰਗਤ ਪੰਗਤ ਰੀਤ ਚਲਾਈ। ਗੁਰੂ ਸ਼ਬਦ ਪ੍ਰਸਾਦ ਵਰਤਾਏ, ਓਮ ਸੋਹੰ ਨਾਮ ਚੜਾਏ। ਸਤ ਸੰਗਤ ਕਾ ਫਲ ਮਹਾਨ, ਕਥਾ ਕਰਨ ਸ਼੍ਰੀ ਭਗਵਾਨ। ਚੌਪਈ। ਨਿਹ ਦਿਨ ਸੰਗਤ ਵਧਦੀ ਜਾਵੇ, ਦਰਸ ਪਰਸ ਕਰ ਹਰਸ਼ ਮਨਾਵੇ। ਡੇਰੇ ਬਾਰਠ ਕੇ ਡੇਰਾ ਪਾਸ, ਜੋਗੀ ਰਹੇ ਜਹਾਂ ਚਰਪਟ ਨਾਥ। ਬਾਗ ਆਮ ਕਾ ਗੁਸੇ ਲਗਾਇਆ, ਏਕ ਆਮ ਜਤੀ ਪਾਸ ਪੁਚਾਇਆ। ਚੇਲਾ ਨਾਥ ਕਦੇ ਕਰ ਆਵੈ, ਜਗਤ ਗੁਰੂ ਦੋ ਔਰ ਮੰਗਾਵੈ। ਜਗ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਸ੍ਰੀ ਚੰਦਰ ਕਹੇ ਨਾਥ ਜੀ, ਹਮ ਹੈ ਤੀਨ ਇਨਸਾਨ। ਏਕ ਆਮ ਕੋ ਕਿਸ ਤਰ੍ਹਾਂ ਰਲ ਮਿਲ ਬਾਂਟ ਕੇ ਖਾਣ। ਦੋਹਰਾ।
ਚਰਪਟਨਾਥ ਤਬ ਬੋਲਦੇ, ਨਾਨਕ ਬੜੇ ਮਹਾਨ। ਤਿਲ ਏਕ ਕੋ ਪੀਸ ਕੇ ਸਭੀ ਬਾਂਟ ਪੀ ਖਾਨ। ਦੋਹਰਾ। ਚਰਪਟਨਾਥ ਮਨ ਬਰ ਗਈ ਅਹਮਮ ਹਉਮੈ ਆਗ। ਬੋਲਾ ਆਮ ਰਜ ਜੇ ਚੂਪੇ, ਲਾਵੋ ਆਪਣਾ ਬਾਗ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਚਰਪਟਨਾਥ ਨੇ ਤਰਕ ਲਗਾਈ, ਅਗਨ ਈਰਖਾ ਮਨੇ ਜਗਾਈ। ਜੋਗੀ ਨਾਥ ਕੀ ਖੁਦੀ ਮਿਟਾਵੈ, ਸ਼ਿਸ਼ ਪਰ ਸ਼ਿਵ ਉਪਕਾਰ ਕਰਾਵੈ। ਆਮ ਕਾ ਰਸ ਤਰਤ ਛਿੜਕਾਏ, ਬਾਗ ਆਮ ਕਾ ਤੁਰਤ ਲਗਾਏ। ਸ੍ਰੀ ਚੰਦਰ ਕਰਾਮਾਤ ਦਿਖਾਵੈ, ਮੀਠੇ ਆਮ ਤੁਰਤ ਲਗ ਜਾਵੈ। ਚੌਪਈ। ਸੁਬਾ ਸੰਗਤ ਜਬ ਡੇਰੇ ਆਈ, ਬਾਗ ਆਮ ਕਾ ਦੀਆ ਦਿਖਾਈ। ਦੇਖ ਹੈਰਾਨ ਸਭੀ ਹੋ ਜਾਏ, ਸਭ ਕੋ ਮੀਠੇ ਆਮ ਖੁਆਏ। ਜਗਤ ਗੁਰੂ ਐਲਾਨ ਕਰਾਵੈ, ਮੋਲ ਆਮ ਲੈ ਕੋਇ ਨ ਖਾਵੈ। ਚਰਪਟਨਾਥ ਜਬ ਦੇਖਾ ਬਾਗ, ਛੋੜ ਡੇਰਾ ਗਿਆ ਅਚੰਭੇ ਭਾਗ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਜਗਤ ਗੁਰੂ ਕਰਾਮਾਤ ਸੇ ਲਾਏ ਆਮ ਕਾ ਬਾਗ। ਲੱਜਤ ਹੋ ਕਰ ਨਾਥ ਜੀ ਗਿਆ ਡੇਰਿਓਂ ਭਾਗ। ਦੋਹਰਾ। ਦਰਸ਼ਨ ਦਾਸ ਦਰਸ਼ਨ ਕੀਏ ਸ਼੍ਰੀ ਚੰਦਰ ਭਗਵਾਨ। ਆਏ ਬਾਰਠ ਕਸ਼ਮੀਰ ਸੇ, ਮਨ ਮੇ ਗੁਰੂ ਬਣਾਨ। ਦੋਹਰਾ। ਬਾਰਠ ਕੁਟੀ ਮੇ ਰਖੇ ਦਰਸ਼ਨ ਦਾਸ ਜੀ ਆਣ। ਅੰਸ ਬੰਸ ਰਵਿਦਾਸ ਕੀ ਜੋਗੀ ਸ਼ਿਸ਼ ਬਤਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਦਰਸ਼ਨ ਦਾਸ ਗਏ ਕਸ਼ਮੀਰ, ਮਨ ਮੇ ਮਾਨੇ ਜਤੀ ਗੁਰ ਪੀਰ। ਦਰਸ਼ ਪਰਸ਼ ਕਰ ਹੁਆ ਵੈਰਾਗੀ, ਨਾਮ ਜਪਣ ਕੀ ਚੇਟਕ ਲਾਗੀ। ਓਮ ਨਮੋ ਸ਼੍ਰੀ ਚੰਦਰ ਭਗਵਾਨ, ਉੱਚੀ ਉੱਚੀ ਗਾਵੇ ਗਾਣ। ਜੋਗੀ ਮੂਰ ਹਿਰਦੇ ਵਸਾਏ, ਨੀਰ ਵੈਰਾਗੀ ਨੈਣੋਂ ਜਾਏ। ਚੌਪਈ। ਮਾਂਗ ਮਧੂਕੜੀ ਆਪ ਲਿਆਵੇ, ਲੰਗਰ ਪਾਣੀ ਸਭ ਛਕਾਵੇ। ਜਗਤ ਗੁਰਾਂ ਕੇ ਨਿਤ ਗੁਣ ਗਾਏ, ਜਿਸਨੇ ਨੀਚੋਂ ਊਚ ਬਣਾਏ। ਲੀਪ ਪੋਚ ਕਰ ਬੋਕਰ ਲਾਵੈ, ਆਸਣ ਲਾਏ ਹਰੀ ਗੁਣ ਗਾਵੈ। ਸ੍ਰੀ ਚੰਦ ਜਬ ਬਾਰਠ ਆਏ, ਦਰਸ਼ਨ ਦਾਸ ਅਤਿ ਖੁਸ਼ੀ ਮਨਾਏ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਦਰਸ਼ਨ ਦਾਸ ਤੇ ਕਮਲੀਆ ਸੇਵਕ ਦੋਏ ਕਮਾਲ।
ਸੇਵਾ ਕਰੇ ਸ੍ਰੀ ਚੰਦਰ ਕੀ, ਸਾਥ ਖਿੜਾਵਣ ਬਾਲ। ਦੋਹਰਾ। ਚਰਪਟ ਨਾਥ ਚਲਾ ਗਿਆ, ਛੋੜ ਬਗੀਚੀ ਧਾਮ। ਨਸ਼ਟ ਭ੍ਰਸ਼ਟ ਡੇਰਾ ਹੁਆ, ਸੂਕ ਗਏ ਸਭ ਆਮ। ਦੋਹਰਾ। ਚਰਪਟ ਨਾਥ ਕੇ ਜਾਣ ਤੇ, ਦਰਸ਼ਨ ਡੇਰੇ ਜਾਏ। ਬਾਰਠ ਡੇਰੇ ਕਮਲੀਆ, ਤੂਣਾ ਸੇਵ ਕਮਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਨਾਥ ਕਾ ਡੇਰਾ ਹੁਆ ਬਰਬਾਦ, ਦਰਸ਼ਨ ਦਾਸ ਕੀਆ ਆਬਾਦ। ਦੋ ਥਾਂ ਕਮਲੀਆ ਸੇਵ ਕਮਾਏ, ਬਾਲ ਸੇ ਚਲਦੇ ਦਿਉਰੇ ਜਾਏ। ਧਰਮ ਚੰਦ ਹੋਏ ਹੁਸ਼ਿਆਰ, ਰਚ ਪਿਚ ਗਏ ਵਿੱਚ ਪਰਿਵਾਰ। ਕਈ ਵਰਸ਼ ਜਤਿ ਭਗਤ ਕਰਾਈ, ਸੁਰਤ ਸ਼ਬਦ ਸਮਾਧ ਲਗਾਈ। ਚੌਪਈ। ਲੇਖਾ ਸੰਗ ਲੱਖਾਂ ਸੰਗਤ ਬਾਰਠ ਆਵੈ, ਜੋਗੀ ਸਭ ਕੋ ਨਾਮ ਜਪਾਵੈ। ਸੰਗਤ ਪੰਗਤ ਖੂਬ ਚਲਾਈ, ਜੀਵਨ ਜਾਂਚ ਸਵੇ ਸਿਖਾਈ। ਜੈਸੇ ਦਾਤਣ ਪਿਤਾ ਕਰਾਈ, ਬੇਈ ਕਿਨਾਰੇ ਬੇਰੀ ਲਾਈ। ਉਸੀ ਤਰ੍ਹਾਂ ਜਤਿ ਬੇਰੀ ਲਾਵੈ, ਬਾਰਠ ਬੇਰੀ ਕੋ ਉਪਜਾਵੈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਦਾਤਣ ਬੇਰੀ ਕਰ ਲਈ ਸ੍ਰੀ ਚੰਦਰ ਭਗਵਾਨ, ਬੇਰੀ ਡੱਕਾ ਤੋੜ ਕੇ ਡੇਰੇ ਵਿੱਚ ਲਗਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸ੍ਰੀ ਚੰਦਰ ਕਰਾਮਾਤ ਦਿਖਾਈ, ਬੇਰੀ ਦਾਤਣ ਜਹਾਂ ਲਗਾਈ। ਬਾਰਠ ਬੇਰੀ ਖੜੀ ਨਿਸ਼ਾਨੀ, ਪਾਰ ਜਾਤ ਕਾ ਰੂਪ ਬਖਾਨੀ। ਇੱਛਾ ਪੂਰਕ ਹੈ ਕਾਮਧੇਨ, ਚਾਰ ਪਦਾਰਥ ਚਾਰ ਪਦਾਰਥ ਭਗਤਾਂ ਦੇਣ, ਚਾਰ ਪਦਾਰਥ ਭਗਤਾਂ ਦੇਣ। ਦੂਧ ਪੂਤ ਦੋਇ ਮਿੱਠੜੇ ਮੇਵੇ, ਜਗਤ ਗੁਰੂ ਸਭ ਭਗਤਾਂ ਦੇਵੇ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਗੁਰ ਕਾ ਸ਼ਬਦ ਜਪਿੰਦਿਆਂ ਹੋਆ ਨਿਜ ਪ੍ਰਕਾਸ਼, ਬ੍ਰਹਮ ਗਿਆਨੀ ਬਣ ਗਏ ਦਰਸ਼ਨ ਦਾਸ ਰਵਿਦਾਸ। ਬਾਬਾ ਸ੍ਰੀ ਚੰਦਰ ਕੀ ਜੈ। ਦੋ ਚੌਪਈ। ਜਗਤ ਗੁਰੂ ਕੇ ਦਰਸ਼ਨ ਪਾਏ, ਦਰਸ਼ਨ ਦਾਸ ਮੁਕਤ ਹੋ ਜਾਏ। ਗੁਰ ਕੀ।